ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਅਤੇ ਸਮੂਹ ਸਰਕਲ ਮੁਖ ਦੇ ਹੜ੍ਹ ਪੀੜਤਾਂ ਵੱਲੋਂ ਕਿਸਾਨ ਦੇ ਰਹਿੰਦੇ ਬਕਾਏ ਸੰਬੰਧੀ ਹਲਕਾ ਜੰਡਿਆਲਾ ਗੁਰੂ ਦੇ ਵਿਧਾਇਕ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਤੇ ਇਸ ਮੌਕੇ ਦੱਸ ਦਈਏ, ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਭਾਰਤੀ ਕਿਸਾਨ ਯੂਨੀਅਨ ਅਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਭਾਰਤੀ ਕਿਸਾਨ ਯੂਨੀਅਨ ਬੰਬ, ਇਨ੍ਹਾਂ ਸਮੂਹ ਜਥੇਬੰਦੀਆਂ ਵੱਲੋਂ ਇਕੱਤਰਤਾ ਕਰਕੇ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਹੜ੍ਹ ਪੀੜਤ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਵੱਡਾ ਸੰਘਰਸ਼ ਕਰਨ ਤੇ ਮਜਬੂਰ ਹੋਣਗੇ। ਸਮੂਹ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਹਰਭਜਨ ਸਿੰਘ ਈਟੀਓ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ ਕਿ 2023 ਦੇ ਹੜ੍ਹਾਂ ਦੇ ਦੌਰਾਨ ਹੜ੍ਹ ਪੀੜਤ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਜਿਸ ਵਿੱਚ ਪਹਿਲਾਂ ਵੀ ਐਸਡੀਓ ਬਿਜਲੀ ਬੋਰਡ ਦੇ ਖਿਲਾਫ ਐਫੀਡੇਵਿਟ ਵੀ ਕਿਸਾਨਾਂ ਵੱਲੋਂ ਦਿੱਤਾ ਗਿਆ ਸੀ, ਪਰ ਉਸ ਉੱਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਤੇ ਉੱਥੇ ਹੀ ਜਥੇਬੰਦੀ ਦੇ ਆਗੂਆਂ ਨੇ ਲਿਖਤ ਬਿਆਨ ਰਾਹੀਂ ਹਰਭਜਨ ਸਿੰਘ ਈਟੀਓ ਨੂੰ ਦੱਸਿਆ ਹੈ ਕਿ ਸਾਡੀ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਕਰਵਾਈ ਜਾਵੇ ਅਤੇ ਐਸਡੀਓ ਨੂੰ ਵੀ ਤੁਰੰਤ ਸਸਪੈਂਡ ਕੀਤਾ ਜਾਵੇ ਤੇ ਜੇਕਰ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਮਜਬੂਰਨ ਜਥੇਬੰਦੀਆਂ ਦੁਆਰਾ ਉਹਨਾਂ ਨੂੰ ਜਿਹੜਾ ਹੈ 18 ਤਰੀਕ ਤੀਜਾ ਮਹੀਨਾ 2025 ਨੂੰ ਸਾਰੀ ਜਥੇਬੰਦੀਆਂ ਦੁਆਰਾ ਫੈਸਲਾ ਕਰਕੇ ਵੱਡਾ ਐਕਸ਼ਨ ਲੈਣ ਤੇ ਉਹ ਮਜਬੂਰ ਹੋਣਗੇ। ਤੇ ਜੇ ਸੰਘਰਸ਼ ਦੇ ਸੰਬੰਧੀ ਕਿਸਾਨਾਂ ਜਾਂ ਹੋਰ ਕੋਈ ਕਿਸੇ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਜ਼ਿੰਮੇਵਾਰੀ ਹੋਵੇਗੀ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜਿਹੜੀ ਹੈ, ਉਸ ਮੌਕੇ ਤੇ ਉਹਨਾਂ ਨੇ ਐਲਾਨੀ ਹੈ ਕਿ ਸਰਕਾਰ ਜਿਹੜੀ ਹੈ ਉਹ ਜ਼ਿੰਮੇਵਾਰ ਹੋਵੇਗੀ। ਅਖੀਰ 'ਚ ਜਥੇਬੰਦੀ ਦੇ ਆਗੂ ਨੇ ਇਹ ਵੀ ਕਿਹਾ ਹੈ ਕਿ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਮੌਕੇ ਸੁਖਦੇਵ ਸਿੰਘ, ਸੁਰਜੀਤ ਸਿੰਘ, ਜਸਬੀਰ ਸਿੰਘ ਜ਼ਿੰਮੇਵਾਰ ਆਗੂ ਜਿਹੜੇ ਨੇ ਉਹ ਸਭ ਹਾਜ਼ਰ ਸਨ।
Singh from Kot Buddha, Tehsil Patti, District Tarn Taran. We are here today under the kind leadership of Sardar Jasbir Singh Ji Ahluwalia, who is state president of Harh Peedit Jathebandi. We came here to see Sardar Harbhajan Singh ETO, but due to unavoidable circumstances, he cannot be available in his office. But I would like to appreciate ਕਿ his brother, his official staff, those who met us, they are of so good nature ਕਿ they asked that very good to sit, have a water, have a tea. They served us in all the ways, and we are very thankful to you that if each and every staff of minister may be of good nature, there will be no problem to each other. So I request that all the demands who are raised by Sardar Jasbir Singh may kindly be fulfilled. Thanks to that, sir. Okay.
Jasbir Singh, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਈਟੀਓ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀ, ਜੋ ਉਹਨਾਂ ਦੇ ਬ੍ਰਦਰ ਮਿਲੇ ਨੇ ਇੱਥੇ, ਪੀਏ ਸਾਹਿਬ ਮਿਲੇ ਨੇ। ਅਸੀਂ ਪਹਿਲਾਂ ਵੀ 2023 ਦੇ ਵਿੱਚ ਈਟੀਓ ਸਾਹਿਬ ਨੂੰ ਬੇਨਤੀ ਕੀਤੀ ਸੀ, ਇੱਕ ਸਾਡੇ ਬਹੁਤ ਗਰੀਬ ਕਿਸਾਨ ਸਰਦਾਰ ਵਜ਼ੀਰ ਸਿੰਘ ਜੀ, ਜਿਨ੍ਹਾਂ ਤੋਂ ਐਸਡੀਓ ਮੱਖੂ ਨੇ ਪੈਸੇ ਲਏ ਸੀਗੇ, ਰਿਸ਼ਵਤ ਲਈ ਸੀ, ਸਾਡੇ ਟਿਊਬਵੈੱਲ ਰੁੜ ਗਏ ਸੀ ਔਰ ਸਾਡਾ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਕਿਸਾਨਾਂ ਦਾ, ਜਿਹਦੇ ਤਹਿਤ ਐਸਡੀਓ ਬਹੁਤ ਵੱਡੇ ਪੱਧਰ 'ਤੇ ਰਿਸ਼ਵਤ ਲਈ ਔਰ ਅਸੀਂ ਬੇਨਤੀ ਕੀਤੀ ਸੀ ਇਹ 'ਤੇ ਕਾਰਵਾਈ ਕਰਨ ਦੀ, ਪਰ ਅਫਸੋਸ ਕੋਈ ਕਾਰਵਾਈ ਨਹੀਂ ਕੀਤੀ ਗਈ ਅੱਜ ਤੱਕ। ਔਰ ਅਸੀਂ ਇੱਕ ਬੇਨਤੀ ਹੁਣ ਚਾਰ ਜਥੇਬੰਦੀਆਂ ਨੇ ਇਕੱਤਰ ਹੋ ਕੇ ਮੀਟਿੰਗ ਕੀਤੀ ਹੈ ਜੀ। ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਵੀ ਆਉਣ ਵਾਲੀ 18 ਮਾਰਚ ਨੂੰ, ਮਾਰਚ ਤੱਕ ਅਸੀਂ ਇਹਦੀ ਵੇਟ ਕਰਾਂਗੇ ਇੱਕ ਵਾਰੀ ਫਿਰ ਵੀ ਉਸ ਐਸਡੀਓ 'ਤੇ ਕੋਈ ਕਾਰਵਾਈ, ਉਹਨੂੰ ਸਸਪੈਂਡ ਕਰਦੇ ਆ ਜਾਂ ਨਹੀਂ ਕਰਦੇ। ਔਰ ਜੇ ਨਹੀਂ ਕੀਤਾ ਜਾਂਦਾ ਤਾਂ ਅਸੀਂ ਆਉਣ ਵਾਲੀ 18 ਮਾਰਚ ਤੋਂ ਬਾਅਦ ਵੱਡਾ ਫੈਸਲਾ ਲੈ ਕੇ ਈਟੀਓ ਸਾਹਿਬ ਦੇ ਗ੍ਰਹਿ ਵਿਖੇ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਜੋ ਸਾਡੇ ਅਸੀਂ ਆਪਦੇ ਹੱਕ ਲੈ ਕੇ ਛੱਡਾਂਗੇ ਜੀ। ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਔਰ ਪੰਜਾਬ ਸਰਕਾਰ ਨੂੰ ਇੱਕ ਹੋਰ ਬੇਨਤੀ ਸੀ ਵੀ ਸਾਡੇ ਹੜ੍ਹ ਪੀੜਤਾਂ ਦੇ ਜਿਹੜਾ ਮੁਆਵਜ਼ੇ ਸੰਬੰਧੀ ਅਜੇ ਕਾਫੀ ਜਿਹੜਾ 25% ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਔਰ ਸਾਡੇ ਸਿਲਟ ਦੇ ਪੈਸੇ 0% ਦਿੱਤੇ ਗਏ, ਜਿੱਥੇ ਜ਼ਮੀਨਾਂ ਰੁੜ ਗਈਆਂ ਸੀ ਉਹ ਵੀ 0% ਦਿੱਤੇ ਗਏ। ਔਰ ਇਹਦੇ ਬਾਬਤ ਅਸੀਂ ਮੀਟਿੰਗ ਕਰਨੀ ਚਾਹੁਣ ਵਾਸਤੇ ਈਟੀਓ ਸਾਹਿਬ ਨੂੰ ਬੇਨਤੀ ਕੀਤੀ ਸੀ, ਜੋ ਪੂਰੀ ਨਹੀਂ ਹੋਈ। ਉਹਦੇ ਵਾਸਤੇ ਵੀ ਵਿੱਚ ਲਿਖਿਆ ਹੋਇਆ ਵੀ ਸਾਡੀ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਜਾਂ ਉੱਚ ਅਧਿਕਾਰੀਆਂ ਨਾਲ ਕੀਤੀ ਜਾ, ਤਾਂ ਜੋ ਸਾਡੇ ਜਿਹੜੇ ਬਕਾਇਆ ਉਹ ਉੱਥੋਂ ਜਾਰੀ ਹੋ ਸਕੇ ਐਫਸੀਆਰ ਤੋਂ। ਸੋ ਇਹਦੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਜੀ। ਸਾਡੇ ਬੇਨਤੀ ਹੈ ਵੀ ਸਾਡੇ ਕਿਸਾਨਾਂ ਨੂੰ ਇਨਸਾਫ ਮਿਲੇਗਾ। ਅਸੀਂ ਈਟੀਓ ਸਾਹਿਬ ਨੂੰ ਵੀ ਬੇਨਤੀ ਕੀਤੀ, ਉਹਨਾਂ ਦੇ ਬ੍ਰਦਰ ਨੂੰ ਬੇਨਤੀ ਕੀਤੀ ਔਰ ਪੀਏ ਸਾਹਿਬ ਵੀ ਕੋਲੇ ਨੇ, ਇਹਨਾਂ ਨੂੰ ਵੀ ਬੇਨਤੀ ਕੀਤੀ ਹੈ। ਸੋ ਸਾਡੀ ਜਿਹੜੀ ਇਹ ਬੇਨਤੀ ਹੈ ਵੀ ਕਬੂਲੀ ਜਾਵੇ, ਸਾਡੀ ਇੰਨੀ ਰਿਕੁਐਸਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਆਗੂ ਅੱਜ ਸਾਡੇ ਕੋਲ ਆਫਿਸ ਪਹੁੰਚੇ ਨੇ ਜੀ। ਇਹਨਾਂ ਨੇ ਮੰਗ ਪੱਤਰ ਦਿੱਤਾ ਜੀ। ਇਹ ਮੰਗ ਪੱਤਰ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਏਗਾ ਜੀ। ਧੰਨਵਾਦ ਜੀ।